ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਕੌਮ ਦੇ ਮਹਾਨ ਜਰਨੈਲ ਅਕਾਲੀ ਫੂਲਾ ਸਿੰਘ ਜੀ ਦੀ ਯਾਦਗਾਰ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰਾ ਸਾਹਿਬ ਕੋਲ ਲੰਮੇ ਸਮੇਂ ਤੋਂ ਸਿਗਰਟ, ਬੀੜੀ, ਪਾਨ, ਤਮਾਕੂ, ਸ਼ਰਾਬ ਤੇ ਮੀਟ ਖਾਣ ਪੀਣ ਤੇ ਵੇਚਣ ਦਾ ਕਾਰੋਬਾਰ ਚੱਲਦਾ ਆ ਰਿਹਾ ਹੈ। ਕਿਸੇ ਜਥੇਬੰਦੀ ਜਾਂ ਪ੍ਰਸ਼ਾਸਨ ਨੇ ਅੱਜ ਤੱਕ ਇਸ ਪਾਸੇ ਕੋਈ ਵੀ ਧਿਆਨ ਦੇਣਾ ਜ਼ਰੂਰੀ ਨਹੀਂ ਸਮਝਿਆ। ਅਫਸੋਸ ਹੈ ਕਿ ਉਸ ਅਸਥਾਨ ਤੇ ਸੇਵਾ ਨਿਭਾ ਰਹੇ ਦਲ ਪੰਥ ਨਿਹੰਗ ਸਿੰਘਾਂ ਨੇ ਵੀ ਇਸ ਪਾਸੇ ਵੱਲ ਧਿਆਨ ਦੇਣਾ ਜ਼ਿੰਮੇਵਾਰੀ ਨਹੀਂ ਸਮਝੀ। ਅੱਜ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਮੁੱਛਲ ਆਪਣੇ ਜਥੇ ਸਮੇਤ ਇਸ ਸਥਾਨ ਤੇ ਅਚਾਨਕ ਪਹੁੰਚੇ। ਇਸ ਕਾਰੋਬਾਰ ਨੂੰ ਇਸ ਸਥਾਨ ਤੇ ਬੰਦ ਕੀਤਾ ਗਿਆ। ਤੁਸੀਂ ਜੁੜੇ ਰਹੋ public crime news ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ
ਠੀਕ ਹੈ ਜੀ, ਗੁਰੂ ਰਾਮਦਾਸ ਦਾ ਪ੍ਰਕਾਸ਼ ਦਿਹਾੜਾ, ਇੱਥੇ ਬਹਿ ਬਹਿ ਬੀੜੀਆਂ ਪੀਂਦਾ ਆਪ ਤੈਨੂੰ ਕੋਈ ਹੈ ਨਹੀਂ ਹੈਗਾ। ਦੋ ਦਿਨ ਬੀੜੀ ਸਿਗਰਟ ਤੰਬਾਕੂ ਪਾਣ ਬੰਦ ਨਹੀਂ ਕਿਆ ਬੰਦ ਹੋਇਆ?
ਨਹੀਂ ਨਹੀਂ ਬੰਦ ਰਹੇਗੀ।
ਬੰਦ ਰਹੇ ਕਿਦਨ ਕਿਦਨ?
ਕੱਲ ਤੱਕ ਬੰਦ ਹੋਣੇ, ਬੰਦ ਕਰ
ਤੈਨੂੰ ਨੀ ਪਤਾ ਦੋ ਦਿਨ ਬੰਦ ਹੀ ਕਿਆ ਸੀ? ਆਰਡਰ ਆਇਆ ਸੀ, ਪਤਾ ਸੀ ਨਾ?
ਨਹੀਂ, ਇੱਥੇ ਕੋਈ ਨਹੀਂ।
ਗੁਰੂ ਰਾਮਦਾਸ ਦਾ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਦੋ ਦਿਨ ਬੀੜੀ ਤੇ ਤੰਬਾਕੂ ਪਾਨ ਸਭ ਕੁਝ ਬੰਦ ਵਾ। ਤੂੰ ਕਿਉਂ ਨੀ ਬੰਦ ਕੀਤਾ? ਕੀ ਨਾ ਤੇਰਾ?
ਮੈਂ ਤਾਂ ਹੁਣੇ ਆਇਆ।
ਨਾ ਕਿੱਧਰ?
ਨਵੀਂ।
ਨਵੀਨ ਕਿੰਨੇ ਚਿਰ ਤੋਂ ਕਰਦਾ ਇੱਥੇ ਖੋਖਾ?
ਮੈਂ ਤਾਂ ਹੁਣੇ ਆਇਆ।
ਮੈਂ ਕਿਹਾ ਬੰਦ ਕਰ ਦੇ, ਬੰਦੇ ਬਹੁਤ ਬਣ ਗਏ।
ਹਾਂ, ਕਰ ਲੱਗਾ।
ਕਰ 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 ਕਰ
ਕਰ ਲੱਗੇ।
ਕਰਦਾ ਨਹੀਂ।
ਸਾਂਭਾ ਲੱਗਾ ਮੈਂ।
ਲਾ ਲਾ ਮਿੰਟ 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 ਲਾ, ਮਿੰਟ ਮਿੰਟ।
ਆ ਲਾ ਕੇ ਅੰਦਰ ਟੰਗ ਆ ਲਾ ਕੇ।
ਗੁਰੂ ਰਾਮਦਾਸ ਪੁੱਤਰ ਪ੍ਰਕਾਸ਼ ਦਿਹਾੜਾ ਕਿਦਾਂ ਬੇਅੰਤ ਸੰਗਤਾਂ ਆ ਰਹੀਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਬਿਠਾ ਬਿਠਾ ਕੇ ਬੀੜੀਆਂ ਪਿਆਉਂਦਾ ਇੱਥੇ।
ਨਹੀਂ ਨਹੀਂ, ਅਸੀਂ ਨਹੀਂ ਬਿਠਾਉਂਦੇ।
ਹੋਰ ਤੇਰਾ ਪਿਓ ਬੈਠਾ ਇੱਥੇ? ਕਿੰਨੇ ਜਣੇ ਪੀਂਦਾ ਇੱਥੇ ਬੀੜੀਆਂ?
ਨਹੀਂ, ਕਰ ਦੋ ਭਾਈ।
ਲਓ ਅੰਕਲ ਜੀ, ਕਰ ਲੱਗੇ।
ਲਾ ਯਾਰ।
ਕੰਜਰ ਦਾ ਪੁੱਤ ਨਾ ਹੋਵੇ ਤੇ।
ਕੱਲ ਕੱਲ ਤੋਂ ਲੈ ਜਾਵਾਂਗਾ ਬਾਬਾ ਜੀ, ਕੱਲ ਤੋਂ ਲੈ ਜਾਵਾਂਗਾ। ਉਹ ਵੇਖੋ ਸਾਹਮਣੇ ਕਿੰਨੀਆਂ ਰੇਹੜੀਆਂ ਲੱਗੀਆਂ, ਉਹ ਵੀ ਮੀਟ ਦੀਆਂ ਹੈਗੀਆਂ।
ਮੈਂ ਬੜਾ ਕੀ ਕਰਦਾ?
ਮੈਂ ਕਿਹਾ ਕੱਲ ਲੈ ਜਾਵਾਂਗਾ ਬਾਬਾ ਜੀ। ਮੈਂ ਲੈ ਜਾਵਾਂਗਾ ਕੱਲ।
ਬੰਦ ਕਰ ਮੁੰਡੇ ਪੁੱਤ ਬਣ ਕੇ ਕਹਿੰਦਾ ਬੰਦ ਉਹ ਮਿੰਟ ਮਿੰਟ ਬੰਦ ਕਰ, ਤੂੰ ਘਰ ਇੱਥੇ ਖਾਣੇ ਮਾਰ ਕੇ ਜਾਵੇ। ਛਿੱਤਰ ਖਾਣੇ ਜਾਓ ਹੁਣ ਮੈਂ ਸਾਹਿਬ ਜਾ ਸਾਹਿਬ ਉਹਦਾ ਨਹੀਂ ਆਉਣਾ ਜਾਊਗਾ। ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਕੱਲੇ ਸਾਡੇ ਫਰਜ਼ ਨੇ ਆ, ਬਿਲਕੁਲ ਗੁਰੂ ਘਰ ਦੇ ਨਾਲ ਹੀ ਆ। ਇਹ ਕੀ ਜਿਹੜੇ ਜਥੇਬੰਦੀਆਂ ਇੱਥੇ ਰਹਿ ਰਹੀਆਂ ਨੇ, ਉਹਨਾਂ ਦੇ ਫਰਜ਼ ਨਹੀਂ ਬਣਦੇ ਕਿ ਗੁਰੂ ਘਰ ਦੇ ਨਾਲ ਬਿਲਕੁਲ ਨਾਲ ਮੀਟ ਤੇ ਨਾਲੇ ਆਂਡੇ ਦੇ ਨਾਲੇ ਬਹਿ ਕੇ ਸ਼ਰਾਬਾਂ ਪੀਂਦੇ ਨੇ।
ਜੇ ਕਿਤੇ ਅੰਮ੍ਰਿਤਧਾਰੀ ਕੋਈ ਨਿਹੰਗ ਸਿੰਘ ਸ਼ਰਦਾਈ ਦਾ ਕੋਈ ਕਹਿ ਪਹਿਰਾ ਕਰਦਾ ਹੈ ਤੇ ਇੱਥੋਂ ਦਾ ਕਾਰਪੋਰੇਸ਼ਨ ਤੇ ਪੁਲਿਸ ਉਸੇ ਵੇਲੇ ਉਹਨੂੰ ਡਾਂਗਾ ਮਾਰ ਕੇ ਭਜਾ ਦਿੰਦੀ ਹੈ। ਆਹ ਚਵਲ ਜਿਹੜਾ ਆਂਡੇ ਵੇਚਦਾ ਇੱਥੇ ਬਹਿ ਕੇ, ਨਾਲੇ ਮੀਟ ਵਾਲਾ ਇਹਨੇ ਭਾਂਡਾ ਲਾਇਆ ਇੱਥੇ ਤੇ ਨਾਲੇ ਲੋਕ ਬਹਿ ਕੇ ਤੇ ਸ਼ਰਾਬਾਂ ਪੀ ਰਹੇ ਆ। ਇਹਨਾਂ ਵਾਸਤੇ ਕੋਈ ਲਾ ਨਹੀਂ ਹੈ। ਇਹਨਾਂ ਵਾਸਤੇ ਪ੍ਰਸ਼ਾਸਨ ਕਿੱਥੇ ਗਿਆ? ਅੰਮ੍ਰਿਤਸਰ ਡੀਸੀ ਕਿੱਥੇ ਗਿਆ? ਇੱਥੋਂ ਦੀ ਪੁਲਿਸ ਕਿੱਥੇ ਗਈ ਹੈ ਕਿ ਇਹਨਾਂ ਵਾਸਤੇ ਆਹ ਜਿਹੜੇ ਆਹ ਰੋਡ ਜਿਹੜਾ ਜਾਮ ਕਰਦੇ ਆ, ਇਹ ਇਹ ਲੋਕ ਕਰਦੇ ਆ। ਓਏ ਗੱਲ ਸੁਣ ਲੈ ਮੇਰੀ, ਬੰਦੇ ਦਾ ਬੰਦਾ ਪੁੱਤ, ਜੇ ਤੇਰੀ ਰੇਹੜੀ ਮੈਂ ਇੱਥੇ ਵੇਖ ਲਈ, ਤੈਨੂੰ ਮਾਂਜਣਾ ਬੜਾ, ਮੈਂ ਦੱਸਾਂ। ਉਧਰ ਉਹ ਮਾਂਜੇ ਮੈਂ ਅੱਜ
ਸਾਹਮਣੇ ਵੀ ਲੱਗੇ। ਮੈਂ ਤਾਂ ਚੱਲ ਜਾਵਾਂਗਾ, ਮੈਂ ਤਾਂ ਹੁਣੇ ਤੁਹਾਡੇ ਸਾਹਮਣੇ।
ਬੱਚਾ ਜੋ ਲੱਗੀ ਹੁਣ ਮੈਂ ਤੈਨੂੰ ਮੈਂ ਹਵਾ ਲਾ ਹੀ ਦਿੰਦਾ। ਉਹ ਉਹ ਜਾਈ ਨਾ ਤੂੰ ਚੰਗਾ, ਤੂੰ ਜਾਈ ਨਾ, ਤੂੰ ਜਾਣਾ ਨਹੀਂ। ਮੈਂ ਜਿਹੜਾ ਕੰਜਰ ਦਾ ਪੁੱਤ ਗਾੜੀ ਉਹ ਦੱਸਦਾ, ਨਿੱਕੇ ਨਿੱਕੇ ਤੇਰੇ ਪੁੱਤ। ਜਿਹੜਾ ਆਪਣਾ ਉਹ ਚੌਂਕ ਤੁਹਾਡੀ ਨਹੀਂ ਦਾ ਬੀਬੀ ਨੂੰ ਮੁੰਡਾ ਜਿਹੜਾ ਸੀ।